ਅਮਰੀਕਾ ਦੇ ਟਰੰਪ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੱਭਣ ਅਤੇ ਫਿਰ ਉਹਨਾਂ ਨੂੰ ਮੁਲਕ ਤੋਂ ਬਾਹਰ ਕੱਢਣ ਦਾ ਇੱਕ ਨਵਾਂ ਰਾਹ ਲੱਭ ਲਿਆ ਹੈ। ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ immigration ਅਦਾਲਤਾਂ ਦੇ ਬਾਹਰ ਕਾਬੂ ਕਰਕੇ ਫਿਰ ਜਲਦ ਤੋਂ ਜਲਦ ਡਿਪੋਰਟ ਕਰਨ ਦੀ ਪ੍ਰਕਿਰਿਆ ਦੇ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੀਆਂ immigration ਅਦਾਲਤਾਂ ICE ਏਜੰਟਾਂ ਦਾ ਨਵਾਂ ਅੱਡਾ ਬਣ ਚੁੱਕੀਆਂ ਨੇ, ਜਿੱਥੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜ-ਫੜ ਕੇ ਡਿਪੋਰਟ ਕੀਤਾ ਜਾ ਰਿਹਾ ਹੈ। ਨਿਊਯਾਰਕ, ਸਿਐਟਲ, ਸ਼ਿਕਾਗੋ, ਲਾਸ ਐਂਜਲਸ ਅਤੇ ਮਿਆਮੀ ਦੀਆਂ immigration ਅਦਾਲਤਾਂ ਦੇ ਵਿੱਚੋਂ ਸੈਂਕੜਿਆਂ ਦੇ ਹਿਸਾਬ ਨਾਲ ਪ੍ਰਵਾਸੀਆਂ ਨੂੰ ਚੁੱਕਿਆ ਜਾ ਰਿਹਾ ਹੈ, ਜੋ ਆਪਣੇ ਮੁਕੱਦਮੇ ਦੀ ਸੁਣਵਾਈ ਦੇ ਲਈ ਇਹਨਾਂ ਅਦਾਲਤਾਂ ਦੇ ਵਿੱਚ ਪਹੁੰਚ ਰਹੇ ਨੇ। ਜਦੋਂ ਮਾਮਲੇ ਦੀ ਸੁਣਵਾਈ ਕਰ ਰਿਹਾ ਜੱਜ ਪੇਸ਼ੀ ਦੀ ਅਗਲੀ ਤਾਰੀਖ ਤੈਅ ਕਰਦਾ ਹੈ, ਤਾਂ ਸਰਕਾਰੀ ਵਕੀਲ ਮੁਕੱਦਮਾ ਵਾਪਸ ਲੈਣ ਦਾ ਐਲਾਨ ਕਰਦਾ ਹੈ, ਜਿਸ ਤੋਂ ਬਾਅਦ ਅਦਾਲਤ ਦਾ ਫੈਸਲਾ ਪ੍ਰਵਾਸੀ ਦੇ ਹੱਕ ਵਿੱਚ ਆ ਜਾਂਦਾ ਹੈ। ਜਿਉਂ ਹੀ ਪ੍ਰਵਾਸੀ ਕੋਰਟ ਤੋਂ ਬਾਹਰ ਆਉਂਦਾ ਹੈ, ਤਾਂ ਸਾਦੇ ਕੱਪੜਿਆਂ ਦੇ ਵਿੱਚ ਉੱਥੇ ਮੌਜੂਦ immigration ਅਤੇ ਕਸਟਮਜ਼ ਇਨਫੋਰਸਮੈਂਟ ਵਾਲੇ ਉਸ ਨੂੰ ਹੱਥਕੜੀਆਂ ਲਗਾ ਕੇ ਉੱਥੋਂ ਲੈ ਜਾਂਦੇ ਨੇ ਅਤੇ ਕੁਝ ਦਿਨਾਂ ਬਾਅਦ ਉਸ ਨੂੰ ਮੁਲਕ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ। immigration ਮਾਹਰ ਇਸ ਢੰਗ ਨੂੰ ਅਮਰੀਕਾ ਸਰਕਾਰ ਦੀ ਇੱਕ ਨਵੀਂ ਚਾਲ ਦੱਸ ਰਹੇ ਨੇ, ਜਿਸ ਦੇ ਵਿੱਚ ਇਹ ਪ੍ਰਵਾਸੀ ਲੋਕ ਆਸਾਨੀ ਦੇ ਨਾਲ ਫਸ ਰਹੇ ਨੇ। ਅਜਿਹਾ ਵਾਪਰਿਆ 28 ਸਾਲ ਦੇ ਜੁਆਨ ਸੇਰੇਨੋ ਦੇ ਨਾਲ, ਜੋ ਕੋਲੰਬੀਆ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਵਾਸ ਕਰਕੇ ਅਮਰੀਕਾ ਵਿੱਚ ਆਇਆ ਸੀ। ਮਿਆਮੀ ਵਿੱਚ ਬੁੱਧਵਾਰ ਨੂੰ ਜੁਆਨ ਅਦਾਲਤ ਦੇ ਵਿੱਚ ਆਪਣੇ ਮਾਮਲੇ ਦੀ ਸੁਣਵਾਈ ਤੇ ਗਿਆ, ਜਿੱਥੇ ਜੱਜ ਨੇ ਉਸ ਨੂੰ ਜਲਦੀ ਉੱਥੋਂ ਜਾਣ ਦੀ ਇਜਾਜ਼ਤ ਵੀ ਦੇ ਦਿੱਤੀ। ਜਦੋਂ ਉਹ ਅਦਾਲਤ ਤੋਂ ਬਾਹਰ ਨਿਕਲਿਆ, ਤਾਂ ਉਸ ਦੀ ਉਡੀਕ ਦੇ ਵਿੱਚ ਬੈਠੇ ICE ਏਜੰਟਾਂ ਨੇ ਉਸ ਨੂੰ ਹੱਥਕੜੀਆਂ ਲਗਾ ਲਈਆਂ ਅਤੇ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਹੋਰ ਕਈ ਪ੍ਰਵਾਸੀਆਂ ਦੇ ਨਾਲ ਭਰੀ ਇੱਕ ਵੈਨ ਦੇ ਵਿੱਚ ਬਿਠਾ ਦਿੱਤਾ। ਕੁਝ ਅਜਿਹਾ ਹੀ ਵਾਪਰਿਆ ਇੱਕ ਭਾਰਤੀ ਪ੍ਰਵਾਸੀ ਦੇ ਨਾਲ, ਜੋ ਸਿਐਟਲ ਦੀ ਅਦਾਲਤ ਦੇ ਵਿੱਚ ਪੇਸ਼ੀ ਭੁਗਤਣ ਲਈ ਪੁੱਜਾ ਸੀ, ਤਾਂ ਜੱਜ ਨੇ ਸੁਣਵਾਈ ਦੀ ਅਗਲੀ ਤਰੀਕ 2 ਸਾਲ ਬਾਅਦ ਤੈਅ ਕਰ ਦਿੱਤੀ। ਪਰ ਇਸੇ ਦੌਰਾਨ ਸਰਕਾਰੀ ਵਕੀਲ ਨੇ ਅੱਗੇ ਕੇਸ ਜਾਰੀ ਰੱਖਣ ਦੇ ਲਈ ਮਨਾ ਕਰ ਦਿੱਤਾ, ਤਾਂ ਜੱਜ ਨੇ ਕੇਸ ਨੂੰ ਰੱਦ ਕਰਨ ਦੇ ਹੁਕਮ ਵੀ ਦੇ ਦਿੱਤੇ। ਜਿਵੇਂ ਹੀ ਇਹ ਪ੍ਰਵਾਸੀ ਭਾਰਤੀ ਅਦਾਲਤ ਤੋਂ ਬਾਹਰ ਨਿਕਲਿਆ, ਤਾਂ ICE ਏਜੰਟਾਂ ਨੇ ਉਸ ਨੂੰ ਉੱਥੇ ਕਾਬੂ ਕਰ ਲਿਆ ਤੇ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ। ਅਮਰੀਕਾ ਵਿੱਚ ਹੁਣ ਤੱਕ immigration ਅਦਾਲਤਾਂ ਦੇ ਬਾਹਰ ਜਾਂ ਇਸ ਦੇ ਨੇੜੇ ਗ੍ਰਿਫਤਾਰੀਆਂ ਕਦੇ-ਕਦਾਈ ਹੀ ਨਜ਼ਰ ਆਉਂਦੀਆਂ ਸਨ ਅਤੇ ਸਿਰਫ ਅਪਰਾਧਿਕ ਪਿਛੋਕੜ ਵਾਲੇ ਪ੍ਰਵਾਸੀਆਂ ਨੂੰ ਹੀ ਇਹਨਾਂ ਅਦਾਲਤਾਂ ਦੇ ਬਾਹਰੋਂ ਗ੍ਰਿਫਤਾਰ ਕੀਤਾ ਜਾਂਦਾ ਸੀ। immigration ਅਦਾਲਤਾਂ ਦੇ ਨੇੜੇ ਜਾਂ ਫਿਰ ਬਾਹਰ ਗ੍ਰਿਫਤਾਰੀਆਂ US department of justice ਦੇ ਵੱਲੋਂ ਹੀ ਕੀਤੀਆਂ ਜਾਂਦੀਆਂ ਸਨ। ਸਰਕਾਰ ਦੇ ਇਸ ਕਦਮ ਦੀ ਕਈ immigration ਮਾਹਰਾਂ ਦੇ ਵੱਲੋਂ ਆਲੋਚਨਾ ਕੀਤੀ ਜਾ ਰਹੀ ਹੈ ਤੇ ਪ੍ਰਵਾਸੀਆਂ ਨੂੰ ਅਦਾਲਤਾਂ ਦੇ ਵਿੱਚ ਸੁਣਵਾਈ ਦੇ ਲਈ ਨਾ ਜਾਣ ਦੀ ਵੀ ਉਹ ਲੋਕ ਸਲਾਹ ਦੇ ਰਹੇ ਨੇ। ਉੱਥੇ ਹੀ ਇਮੀਗ੍ਰੈਂਟ ਡਿਫੈਂਡਰਸ ਲਾਅ ਸੈਂਟਰ ਦੀ ਪ੍ਰਧਾਨ ਲਿੰਡਸੇ ਟੋਜ਼ੀਲੋਵਸਕੀ ਦਾ ਮੰਨਣਾ ਹੈ ਕਿ ਇਹ ਗਲਤ ਨੀਤੀ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਦਾਲਤੀ ਕਮਰਿਆਂ ਦੇ ਵਿੱਚ immigration ਅਫਸਰਾਂ ਨੂੰ ਤਾਇਨਾਤ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਸਜ਼ਾ ਦੇ ਰਹੇ ਹਾਂ ਜੋ ਨਿਯਮਾਂ ਦੀ ਪਾਲਣਾ ਕਰ ਰਹੇ ਨੇ। immigration ਵਕੀਲਾਂ ਦਾ ਮੰਨਣਾ ਹੈ ਕਿ ਐਲਾਬਾਮਾ, ਲੁਜ਼ੀਆਨਾ, ਮਿਸੀਸਿਪੀ ਅਤੇ ਟੈਕਸਸ ਵਰਗੇ ਰਾਜਾਂ ਵਿੱਚ ਇਹ ਰੁਝਾਨ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਮਿਆਮੀ ਦੇ immigration ਵਕੀਲ ਵਿਲਫਰੈਡੋ ਐਲਨ ਦਾ ਇਹ ਮੰਨਣਾ ਹੈ ਕਿ ਅਦਾਲਤੀ ਮੁਕੱਦਮਾ ਰੱਦ ਹੋਣ ਦੇ ਮਗਰੋਂ ICE ਏਜੰਟਾਂ ਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਬਚਦੀ ਅਤੇ ਉਹ ਆਸਾਨੀ ਦੇ ਨਾਲ ਇਹਨਾਂ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਸਕਦੇ ਨੇ।
immigration ਅਤੇ ਕਸਟਮਜ਼ ਇਨਫੋਰਸਮੈਂਟ ਵਿਭਾਗ ਦਾ ਮੰਨਣਾ ਹੈ ਕਿ ਸਿਰਫ ਉਹਨਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ ਜਿਨ੍ਹਾਂ ਨੂੰ ਜਲਦ ਤੋਂ ਜਲਦ ਅਮਰੀਕਾ ਤੋਂ ਡਿਪੋਰਟ ਕੀਤਾ ਜਾਣਾ ਲਾਜ਼ਮੀ ਹੈ। immigration ਮਾਹਰਾਂ ਦਾ ਮੰਨਣਾ ਹੈ ਕਿ ਹੁਣ ਪ੍ਰਵਾਸੀਆਂ ਨੇ ਪੇਸ਼ੀਆਂ ਤੇ ਜਾਣਾ ਹੀ ਬੰਦ ਕਰ ਦੇਣਾ ਹੈ। ਫਿਨਿਕਸ ਦੇ ਵਿੱਚ ਤਾਂ immigration ਵਕੀਲ ਅਤੇ ਸਮਰਥਕ ਅਦਾਲਤ ਦੇ ਬਾਹਰ ICE ਏਜੰਟਾਂ ਦੀ ਮੌਜੂਦਗੀ ਦਾ ਵਿਰੋਧ ਕਰਨ ਲਈ ਇਕੱਠੇ ਹੋਏ ਸਨ ਅਤੇ ਸਰਕਾਰ ਦੇ ਇਸ ਕਦਮ ਦੀ ਉਹਨਾਂ ਵੱਲੋਂ ਜੰਮ ਕੇ ਆਲੋਚਨਾ ਵੀ ਕੀਤੀ ਗਈ। ਹੁਣ ਵਕੀਲ ਅਤੇ immigration ਮਾਹਰ ਪ੍ਰਵਾਸੀਆਂ ਨੂੰ ਸਲਾਹ ਦੇ ਰਹੇ ਨੇ ਕਿ ਉਹ ਆਪਣੀ ਅਦਾਲਤੀ ਸੁਣਵਾਈਆਂ ਦੇ ਦੌਰਾਨ ਆਪਣੇ ਨਾਲ ਕਿਸੇ ਭਰੋਸੇਮੰਦ ਪਰਿਵਾਰਕ ਮੈਂਬਰ ਜਾਂ ਫਿਰ ਦੋਸਤ ਨੂੰ, ਜੋ ਕਿ ਅਮਰੀਕੀ ਨਾਗਰਿਕ ਹੋਵੇ, ਅਤੇ ਸੰਭਵ ਤੌਰ ਤੇ ਇੱਕ ਵਕੀਲ ਨੂੰ ਆਪਣੇ ਨਾਲ ਲਿਆਉਣ, ਤਾਂ ਜੋ ਮੌਕੇ ਤੇ ਉਹਨਾਂ ਨੂੰ ਕੋਈ ਮਦਦ ਮਿਲ ਸਕੇ।